ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਹੈਗੀ ਤੁਹਾਡੇ ਨਾਲ ਕਟਿੰਗ ਸ਼ੇਅਰ ਕਰਾਂਗੇ ਆਪਾਂ, ਕਿੰਨੀ chest ਵਾਲਿਆਂ ਦੀ ਹੈ ਨਾ ਤੇ ਕਿੰਨੀ ਇਹਨਾਂ ਦੀ hip ਹੈ, ਉਹ ਹਿਸਾਬ ਨਾਲ ਤੁਹਾਨੂੰ ਕਟਿੰਗ ਕਰਕੇ ਦੱਸਾਂਗੇ। ਇਹਨਾਂ ਦੀ ਜਿਹੜੀ ਛਾਤੀ ਹੈਗੀ ਹੈ 21 ਇੰਚ ਹੈ ਜੀ। ਜਿਹੜੀਆਂ ਮੇਰਾ ਭੈਣਾਂ ਦਾ ਇਦਾਂ ਦਾ ਨਾਪ ਹੁੰਦਾ, ਉਹ ਆਪਦਾ ਇਸ ਤਰੀਕੇ ਨਾਲ ਕਟਾਈ ਕਰ ਸਕਦੀਆਂ ਨੇ ਸੂਟ ਦੀ। ਇਹਨਾਂ ਦੀ ਛਾਤੀ ਹੈਗੀ ਜੀ 21.5 ਇੰਚ, ਕਮਰ ਹੈਗੀ ਆ 19 ਇੰਚ, hip ਹੈਗੀ ਆ 23.5 ਇੰਚ, ਮੋਢਾ 9.5। ਇਹ ਹਿਸਾਬ ਨਾਲ ਇਹਨਾਂ ਦੀ ਆਪਾਂ ਕਮੀਜ਼ ਦੀ ਕਟਿੰਗ ਕਰਨ ਲੱਗੇ ਆ। ਆ ਦੇਖੋ, ਜਿਹੜੀ ਹੈਗੀ ਇਹ ਲੇਨਇੰਗ ਵਾਲਾ ਕਮੀਜ਼ ਹੈ। ਪਹਿਲਾਂ ਆਪਾਂ ਨੇ ਕਮੀਜ਼ ਰੱਖ ਲਿਆ, ਉੱਪਰ ਲਾਈਨਿੰਗ ਰੱਖ ਲਈ। ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਹੈਗਾ ਕੱਪੜਾ ਰੱਖ ਲਾਂਗੇ ਜੀ। ਆ ਦੇਖੋ, ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਹੈਗਾ ਲਾਈਨਿੰਗ ਰੱਖਾਂਗੇ ਉੱਪਰ। ਮੈਂ ਜਿਹੜੀ ਕਟਾਈ ਕਰਦੀ ਆ ਇਸ ਤਰੀਕੇ ਨਾਲ ਹੀ ਕਰਦੀ ਆ ਹਨਾ। ਚਲੋ ਸਾਰਿਆਂ ਦੇ ਤਰੀਕੇ ਅਲੱਗ-ਅਲੱਗ ਹੁੰਦੇ ਆ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਅਸੀਂ ਇਹਨੂੰ ਇੱਕੋ ਜਿਹਾ ਕਰਕੇ ਆਪਾਂ ਬਰਾਬਰ ਕਰ ਲਾਂਗੇ ਬਿਲਕੁਲ। ਇਧਰੋਂ ਬੇਸ਼ੱਕ ਆਪਾਂ ਮੋੜ ਲਓ। ਦੇਖੋ, ਕਟਿੰਗ ਕਰਨੀ ਹੈ ਜਿਹੜੀ ਹੈਗੀ, ਨਿਸ਼ਾਨ ਤਾਂ ਆਪਾਂ ਨੇ ਇੱਧਰ ਹੀ ਲਾਉਣੇ ਆ। ਹੁਣ ਆਪਾਂ ਸਭ ਤੋਂ ਪਹਿਲਾਂ ਜਿਹੜਾ ਹੈਗਾ ਜੀ ਆਪਾਂ ਲਵਾਂਗੇ, ਪਹਿਲਾਂ ਆਪਾਂ ਲਾਵਾਂਗੇ ਦੇਖੋ ਗਲੇ ਦਾ ਨਿਸ਼ਾਨ 2.5 ਇੰਚ ਤੇ। ਆ ਦੇਖੋ, 2.5 ਇੰਚ ਤੇ। ਉਸ ਤੋਂ ਬਾਅਦ ਆਪਾਂ ਇੰਚੀ ਟੇਪ ਚੱਕਣਾ ਨਹੀਂ ਹੈਗਾ, ਫਿਰ ਆਪਾਂ ਤੀਰੇ ਦਾ ਨਿਸ਼ਾਨ ਲਾਉਣੇ। ਤੀਰਾ ਇਹਨਾਂ ਦਾ ਹੈਗਾ 12 ਇੰਚ। ਦੇਖੋ, 12 ਦਾ ਅੱਧ ਹੋ ਗਿਆ 6, ਆਪਾਂ ਅੱਧਾ ਇੰਚ ਜਿਹੜਾ ਹੈਗਾ ਵੱਧ ਲਵਾਂਗੇ, 6.5 ਲੈ ਲਾਂਗੇ। ਇਹ ਲੈ ਲਿਆ। ਉਸ ਤੋਂ ਬਾਅਦ ਆਪਾਂ ਮੋਢੇ ਦਾ ਨਿਸ਼ਾਨ ਲਾਵਾਂਗੇ 7 ਇੰਚ। ਆ ਦੇਖੋ, ਤੁਸੀਂ 7.5 ਵੀ ਲਾ ਸਕਦੇ ਹੋ। ਮੈਂ ਥੋੜੀ ਜਿਹੀ ਕਾਟ ਜਿਹੜੀ ਹੈਗੀ ਬਾਅਦ ਮੇਂ ਪਾਉਣੀ ਹੁੰਨੀ ਆ। ਜੇ ਤੁਸੀਂ ਪੂਰਾ ਪੂਰਾ ਕੱਟਣਾ ਤਾਂ ਤੁਸੀਂ 7.5 ਲਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਇਹਦਾ ਬਾਕਸ ਬਣਾ ਲਾਂਗੇ ਜੀ। 6.5 ਦਾ ਆਪਾਂ ਇਹ ਲਾਇਆ ਤੀ, 6.5 ਦਾ ਇੱਥੋਂ ਇਹ ਲਾ ਕੇ ਦੇਖੋ ਆਪਾਂ ਇੱਕ ਬਾਕਸ ਤਿਆਰ ਕਰ ਲਾਂਗੇ। ਇਹ ਤੁਸੀਂ ਸਕੇਲ ਦੀ ਮਦਦ ਨਾਲ ਵੀ ਕਰ ਸਕਦੇ ਹੋ। ਆ ਦੇਖੋ, ਇਹ ਆਪਣਾ ਬਾਕਸ ਬਣ ਗਿਆ। ਉਸ ਤੋਂ ਬਾਅਦ ਆਪਾਂ ਲਾਵਾਂਗੇ ਜੀ ਛਾਤੀ ਦਾ ਨਿਸ਼ਾਨ। ਛਾਤੀ ਉਹਨਾਂ ਦੀ ਹੈਗੀ ਆ 21.5। 21.5 ਦਾ ਅੱਧ ਹੋ ਗਿਆ ਜੀ, ਦੇਖੋ 10.75 ਹੋ ਗਿਆ। 21.5 ਦਾ ਅੱਧ 10.75, ਅੱਧਾ ਇੰਚ ਆਪਾਂ ਫੇਰ ਮਾਰਜਨ ਲਾਉਣਾ ਆ, 11.25 ਲਾ ਲਾਂਗੇ। 11.25 ਤੋਂ ਦੇਖੋ ਆਪਾਂ ਇੱਥੋਂ ਗੁਲਾਈ ਪਾ ਦਾਂਗੇ। ਹੁਣ ਆਪਾਂ ਇਹਦਾ ਹੈਗਾ, ਇਹਦਾ ਅੱਧ ਕਰ ਲਾਂਗੇ ਜੀ। ਦੇਖੋ, ਜਿਹੜੀ ਮੂਹਰਲੀ ਕਾਟ ਪਾਉਣੀ ਹੈ, ਇਹਦਾ ਅੱਧ ਕਰ ਲਿਆ। ਦੇਖੋ, ਇਹ ਅੱਧ ਕਰ ਲਿਆ ਆਪਾਂ ਨੇ।
ਹੁਣ ਆਪਾਂ ਲਾਵਾਂਗੇ ਜੀ ਪਲੋਈਆਂ ਦੇ ਨਿਸ਼ਾਨ। ਆ ਦੇਖੋ, ਪਹਿਲਾਂ ਉੱਪਰੋਂ ਇੰਚੀ ਟੇਪ ਰੱਖ ਕੇ ਇਹਨਾਂ ਦੀ ਪਲੋਈ ਹੈਗੀ 11.5 ਤੇ। ਆ ਦੇਖੋ, 11.5 ਤੇ ਆ ਪੌਣਾ ਇੰਚ ਆਪਾਂ ਵੱਧ ਲਵਾਂਗੇ, 12.25 ਤੇ ਆਪਾਂ ਨਿਸ਼ਾਨ ਲਾਵਾਂਗੇ। ਫਿਰ ਵਿਚਾਲੋਂ ਇਹਨਾਂ ਦੀ ਪਲੋਈ ਹੈਗੀ 7.5 ਇੰਚ ਤੇ 3.75 ਤੇ ਲੱਗੂਗੀ। ਪਲੋਈ ਦੀ ਲੰਬਾਈ ਹੈਗੀ ਹੈ ਜੀ ਇਹਨਾਂ ਦੀ 6 ਇੰਚ। ਆਪਾਂ ਇੱਥੇ ਇੱਕ ਮਾਈਨਸ ਦਾ ਨਿਸ਼ਾਨ ਬਣਾ ਦਾਂਗੇ ਜਿੱਥੇ ਆਪਣੀ ਬਿਲਕੁਲ ਬਰਾਬਰ ਆਉਂਦੀ ਹੈ ਪਲੋਈ। ਦੇਖੋ, ਇਹ ਆਪਾਂ ਨੇ ਕਮਰ ਦਾ ਨਿਸ਼ਾਨ ਲਾਇਆ ਹੈਗਾ, ਇੱਥੇ ਤੱਕ ਆਪਣੀ ਕਮਰ ਆਉਂਦੀ ਹੈ, ਇੱਥੇ ਆਪਣੀ ਹਿੱਪ ਆਉਂਦੀ ਹੈ। ਹੁਣ ਆਪਾਂ ਨੇ ਕੀ ਕਰਨਾ ਜੀ, ਜਿਹੜੀ ਬਾਂਹ ਵਾਲੀ ਪਲੋਈ ਪਾਉਣੀ ਹੈ, ਦੇਖੋ ਇੱਥੋਂ ਧਰ ਕੇ ਇਸ ਤਰ੍ਹਾਂ ਇੰਚੀ ਟੇਪ 2.5 ਇੰਚ ਤੇ ਨਿਸ਼ਾਨ ਲਾਵਾਂਗੇ ਆਪਾਂ। ਇਹ ਆਪਣੀ ਬਾਂਹ ਵਾਲੀ ਪਲੋਈ ਹੋ ਗਈ ਜੀ। ਦੇਖੋ, ਪਲੱਸ ਦਾ ਨਿਸ਼ਾਨ ਆਪਾਂ ਲਾ ਦਾਂਗੇ। ਜਿਹੜੀ ਇਹ ਕਮਰ ਦਾ ਨਿਸ਼ਾਨ ਹੈ, ਇੱਥੋਂ ਧਰ ਕੇ ਆਪਾਂ ਜਿਹੜੀ ਹੈਗੀ ਸਾਈਡ ਵਾਲੀ ਪਲੋਈ ਲਾਵਾਂਗੇ। ਆ ਦੇਖੋ, ਇਹ ਲਾ ਦਾਂਗੇ। ਫਿਰ ਆਪਾਂ ਇੱਥੋਂ ਕਮਰ ਨਾਪਾਂਗੇ, ਉਹਨਾਂ ਦੀ ਕਮਰ ਕਿੰਨੀ ਹੈ। ਕਮਰ ਉਹਨਾਂ ਦੀ ਹੈਗੀ ਹੈ ਜੀ 19, ਕਮਰ ਉਹਨਾਂ ਦੀ ਹੈਗੀ ਹੈ 19। 19 ਦਾ ਅੱਧ ਦੇਖੋ ਹੋ ਗਿਆ 9.5, 9.5, ਅੱਧਾ ਇੰਚ ਆਪਾਂ ਫੇਰ ਮਾਰਜਨ ਰੱਖਣੇ, 10 ਤੇ ਨਿਸ਼ਾਨ ਲਾ ਦਾਂਗੇ। ਇੱਥੇ ਉਹਨਾਂ ਦੀ ਲਾਵਾਂਗੇ ਆਪਾਂ ਹਿੱਪ ਦਾ ਨਿਸ਼ਾਨ। ਹਿੱਪ ਉਹਨਾਂ ਦੀ ਹੈਗੀ ਹੈ ਜੀ 23.5, 23.5, 11.75 ਹੋ ਗਿਆ। ਦੇਖੋ, ਉਸ ਤੋਂ ਬਾਅਦ ਆਪਾਂ ਇਹ ਜਿਹੜਾ ਹੈਗਾ ਆਪਣੀ ਛਾਤੀ ਦਾ ਨਿਸ਼ਾਨ ਹੋ ਗਿਆ, ਇਹਨੂੰ ਆਪਾਂ ਸਕੇਲ ਦੀ ਮਦਦ ਨਾਲ ਦੇਖੋ ਇਸ ਤਰ੍ਹਾਂ ਕਰ ਲਾਂਗੇ। ਇਹ ਜਿਹੜੀ ਆਪਣੀ ਇਹ ਪਲੋਈ ਹੁੰਦੀ ਹੈ ਕਮਰ ਤੇ ਬਿਲਕੁਲ ਕਮਰ ਨੂੰ ਸਿੱਧੀ ਜਾਣੀ ਚਾਹੀਦੀ ਹੈ। ਦੇਖੋ, ਜਿਹੜੀ ਤੁਸੀਂ ਟੇਢੀ ਪਲੋਈ ਪਾਉਂਦੇ ਹੋ, ਇਹ ਕਮਰ ਜਿਹੜੀ ਸਾਈਡ ਵਾਲੀ ਪਲੋਈ ਹੁੰਦੀ ਹੈ, ਇਹ ਕਮਰ ਨੂੰ ਬਿਲਕੁਲ ਸਿੱਧੀ ਹੋਣੀ ਚਾਹੀਦੀ ਹੈ। ਜਿਹੜੀ ਇਹ ਪਲੋਈ ਹੁੰਦੀ ਹੈ, ਇਹ ਇੱਥੋਂ ਤੁਹਾਡਾ 3 3.5 ਇੰਚ ਜਗ੍ਹਾ ਬਚਣੀ ਚਾਹੀਦੀ ਹੁੰਦੀ ਹੈ। ਉੱਪਰੋਂ ਵੀ ਤੁਸੀਂ ਮਿਣ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ। ਇੱਥੋਂ ਵੀ ਤੁਹਾਡੀ 3.5 ਇੰਚ, 3 3.5 ਇੰਚ ਜਗ੍ਹਾ ਬਚਦੀ ਹੈ ਤਾਂ ਸਹੀ ਹੈ, ਨਹੀਂ ਤੁਸੀਂ ਉੱਪਰੋਂ ਅਗਲੇ ਦੀ ਪਲੋਈ ਨਾਪ ਲਓ। ਦੇਖੋ, 6 ਇੰਚ ਤੇ ਪਲੋਈ ਪਾਉਣੀ ਹੁੰਦੀ ਆ ਮੈਂ, ਉੱਪਰੋਂ ਜਿਹੜਾ ਇੰਨਾ ਸਿਲਾਈ ਦਾ ਨਿਕਲ ਜੂਗਾ। ਦੇਖੋ, ਇਹ 6 ਇੰਚ ਤੇ ਪਲੋਈ ਆ ਜੂਗੀ। ਜਿਹੜੇ ਮਰਜ਼ੀ ਤਰੀਕੇ ਨਾਲ ਤੁਸੀਂ ਇਹਨੂੰ ਨਾਪ ਸਕਦੇ ਹੋ। ਪਹਿਲਾਂ ਆਪਾਂ ਕਰਾਂਗੇ ਜੀ ਮੋਢੇ ਦੀ ਕਟਾਈ। ਪਹਿਲਾਂ ਜਿਹੜੀ ਬਾਹਰਲੀ ਕਾਟ ਪਾਈ ਆਪਾਂ, ਇਹ ਕਾਟ ਕੱਟਾਂਗੇ। ਦੇਖੋ, ਇੱਥੋਂ ਹਲਕੀ ਜਿਹੜੀ ਹੈਗੀ, ਦੇਖੋ ਇਸ ਤਰ੍ਹਾਂ ਢਾਲ ਪਾ ਦਾਂਗੇ ਆਪਾਂ। ਮੂਹਰਲੇ ਨਿਸ਼ਾਨ ਗਲੇ ਤੇ ਦੋਏ ਲਾਈਨਿੰਗ ਤੇ ਗਲਾ ਫੜ ਕੇ ਆਪਾਂ ਇੱਕੋ ਜਿਹਾ ਕਰਕੇ ਟੱਕ ਲਾ ਲਾਂਗੇ। ਆ ਦੇਖੋ, ਟੱਕ ਲਾ ਲਿਆ। ਫਿਰ ਆਪਾਂ ਦੋਏ ਪੱਲੇ ਚੱਕ ਕੇ ਇਹ ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਕਾਟ ਪਾ ਦਾਂਗੇ। ਇਹ ਮੂਹਰਲੀ ਕਾਟ ਹੋ ਗਈ। ਹੁਣ ਆਪਾਂ ਇੱਥੇ ਜਿਹੜੇ ਹੈਗੇ ਨੇ ਟੱਕ ਲਾਵਾਂਗੇ। ਆ ਦੇਖੋ, ਜਿਹੜੀ ਸਾਈਡ ਵਾਲੀ ਪਲੋਈ ਦਾ ਨਿਸ਼ਾਨ ਲਾਇਆ ਆਪਾਂ ਇੱਥੇ ਵੀ ਟੱਕ ਲਾ ਦਾਂਗੇ। ਬਾਕੀ ਪਲੋਈਆਂ ਜਿਹੜੀਆਂ ਹੈਗੀਆਂ ਆਪਾਂ ਇੱਕ ਇਹ ਬੜੀ ਸੂਈ ਲੈ ਲਈ। ਆ ਦੇਖੋ, ਬੜੀ ਸੂਈ ਦੀ ਮਦਦ ਨਾਲ ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਗਲੀਆਂ ਕੱਢ ਕੇ ਨਿਸ਼ਾਨ ਲਾਵਾਂਗੇ।
ਆ ਦੇਖੋ, ਇੱਧਰ ਨਾਲ ਦੀ ਨਾਲ ਨਿਸ਼ਾਨ ਜਿਹੜਾ ਹੈਗਾ ਆਪਣਾ ਚਾਰੇ ਪੱਲਿਆਂ ਤੇ ਲਾਉਣੇ ਨੇ ਆਪਾਂ ਨੇ ਨਿਸ਼ਾਨ ਇਹ ਵਾਲੇ। ਸਾਈਡ ਸਿਲਾਈ ਵਾਲੀਆਂ ਨੇ ਜਿਹੜੀਆਂ ਇਹ ਦੋ ਪੱਲਿਆਂ ਤੇ ਲੱਗਣਗੇ। ਉਸ ਤੋਂ ਬਾਅਦ ਜਿਹੜੀ ਇਹ ਵਾਲੀ ਪਲੋਈ ਹੈਗੀ ਹੈ ਜੀ, ਤੁਸੀਂ ਜਿਹੜੀ ਇਹ ਸਿੱਧੀ ਪਲੋਈ ਹੈ, ਇਹ ਕਿਸ ਤਰ੍ਹਾਂ ਪਾਉਣੀ ਹੈ? ਦੇਖੋ, ਪਹਿਲਾਂ ਆਪਾਂ ਜੇ ਨਹੀਂ ਪਾਉਣੀ ਆਉਂਦੀ ਹੈ ਨਾ ਮੇਰੀ ਭੈਣਾਂ ਨੂੰ, ਦੇਖੋ ਪਹਿਲਾਂ ਇਹਨੂੰ ਸਿੱਧੀ ਜਿਹੜੀ ਹੈਗੀ ਇਸ ਤਰ੍ਹਾਂ ਲਾਈਨ ਕਰ ਲਓ। ਇੱਥੋਂ ਜਿਹੜੀ ਆਪਣੀ ਅੱਧਾ ਅੱਧਾ ਇੰਚ ਦੀ ਪਲੋਈ ਪੈਣੀ ਹੈ, ਦੇਖੋ ਇਹ ਵਾਲੀ। ਇਹਨੂੰ ਜੇ ਤੁਸੀਂ ਨਹੀਂ ਪਤਾ ਲੱਗਦਾ ਤਾਂ ਸਕੇਲ ਦੀ ਮਦਦ ਨਾਲ ਦੇਖੋ ਇਸ ਤਰ੍ਹਾਂ ਕਰ ਲਓ। ਇਹਨਾਂ ਦੇ ਮੂੰਹ ਜਿਹੜੇ ਬਿਲਕੁਲ ਪਤਲੇ ਹੋਣੇ ਚਾਹੀਦੇ ਨੇ ਪਲੋਈ ਦੇ, ਵਿਚਾਲੋਂ ਜਿਹੜੀ ਹੈਗੀ ਪਲੋਈ ਮੋਟੀ ਹੋਣੀ ਚਾਹੀਦੀ ਹੈ, ਤਾਂ ਕਮਰ ਤੋਂ ਜਿਹੜੀ ਆਪਣੀ ਪ੍ਰੋਪਰ ਫਿਟਿੰਗ ਫਿਰ ਤਾਂ ਆਉਂਦੀ ਹੈ। ਆ ਦੇਖੋ, ਇਹ ਜਿਹੜੀ ਦੇਖੋ ਇਹ ਪਲੋਈ ਇਸ ਤਰ੍ਹਾਂ ਪੈਣੀ ਚਾਹੀਦੀ ਹੈ ਆਪਣੀ। ਜਿਹੜੀ ਆਪਾਂ ਨੇ ਇਹ ਸਾਈਡ ਵਾਲੇ ਕੱਸ ਵਾਲੀ ਪਲੋਈ ਪਾਉਣੀ ਹੈ, ਇਹ ਕਿਵੇਂ ਪਾਉਣੀ ਹੈ ਜੀ? ਇਹ ਅੱਧਾ ਇੰਚ ਚੌੜੀ ਜਾਊਗੀ ਇੱਥੋਂ, ਇੱਥੋਂ ਅੱਧਾ ਇੰਚ ਚੌੜੀ ਜਾ ਕੇ ਦੇਖੋ ਇੱਥੇ ਇਹਨੇ ਬਿਲਕੁਲ ਪਤਲੀ ਹੋ ਕੇ ਖਤਮ ਹੋਣਾ ਟੱਕ ਤੋਂ। ਜਿਹੜਾ ਹੈਗਾ ਕਈ ਵਾਰੀ ਇੱਥੇ ਮੋਢੇ ਦੇ ਵਿੱਚ ਵਲ ਪੈਣ ਲੱਗ ਜਾਂਦਾ, ਉਹ ਕੀ ਚੱਕਰ ਹੁੰਦਾ? ਉਹ ਇਹ ਪਲੋਈ ਦਾ ਹੀ ਚੱਕਰ ਹੁੰਦਾ। ਤੇ ਇੱਕ ਤਾਂ ਇਹ ਪਲੋਈ ਜਿਹੜੀ ਆਪਾਂ ਚੌੜੀ ਪਾਉਣੇ ਆ, ਆਪਣਾ ਗਲਾ ਮੂਹਰ ਨੂੰ ਆਊਗਾ, ਹਨਾ। ਇੱਕ ਆਪਣਾ ਜਿਹੜਾ ਹੈਗਾ ਇੱਥੇ ਵਲ ਜਿਹਾ ਨਹੀਂ ਪੈਂਦਾ ਹੈਗਾ, ਜਿਹੜਾ ਵਲ ਜਿਹਾ ਹੁੰਦਾ ਉਹਨੂੰ ਇਹ ਇਕੱਠਾ ਕਰ ਲੈਂਦੀ ਹੈ। ਤੇ ਜਿਹੜੀ ਇਹ ਪਲੋਈ ਹੈ, ਇਹ ਵੀ ਆਪਾਂ ਨੇ ਬਰੀਕ ਸਟਾਰਟ ਕਰਕੇ, ਬਿਲਕੁਲ ਬਰੀਕ ਸਟਾਰਟ ਕਰਕੇ ਫਿਰ ਪੈਰ ਪੈਰ ਦੀ ਲੈ ਕੇ ਜਾਣੀ ਹੈ ਸਾਰੀ ਪਲੋਈ। ਇਹ ਪਲੋਈ ਵੀ ਜਿਹੜਾ ਆਪਣੇ ਕਮੀਜ਼ ਨੂੰ ਮੂਹਰੇ ਨੂੰ ਖਿੱਚ ਕੇ ਰੱਖਦੀ ਹੈ, ਪਿੱਛੇ ਨੂੰ ਕਮੀਜ਼ ਨਹੀਂ ਜਾਂਦਾ ਹੈਗਾ। ਜੇ ਆਪਾਂ ਇਹ ਪਲੋਈ ਬਾਹਲੀ ਪਤਲੀ ਪਾ ਦਾਂਗੇ, ਫਿਰ ਕਈ ਵਾਰੀ ਕਮੀਜ਼ ਉੱਪਰ ਨੂੰ ਚੜ੍ਹਨ ਲੱਗ ਜਾਂਦਾ। ਇਹ ਦੇਖੋ, ਇਸ ਤਰ੍ਹਾਂ ਤੁਸੀਂ ਇਹ ਪਲੋਈਆਂ ਪਾ ਸਕਦੇ ਹੋ। ਹੁਣ ਆਪਾਂ ਜਿਹੜਾ ਹੈਗਾ ਪਿਛਲੇ ਗਲੇ ਦੀ ਕਟਿੰਗ ਕਰਾਂਗੇ। ਮੂਹਰਲਾ ਗਲਾ ਜਿਹੜਾ ਹੈਗਾ ਆਪਾਂ ਨੇ ਦੂਜਾ ਹੀ ਪਾਉਣਾ ਜਿਹੜਾ ਪੈਂਦਾ ਹੁੰਦਾ ਆ। ਆਹ ਦੇਖੋ, ਹੁਣ ਆਪਾਂ ਨੇ ਗਲੇ ਦਾ ਨਿਸ਼ਾਨ ਲਾਵਾਂਗੇ। 2 ਇੰਚ ਆਪਾਂ ਗਲੇ ਦੀ ਚੌੜਾਈ ਲਵਾਂਗੇ, ਜ਼ਿਆਦਾ ਨਹੀਂ ਲੈਂਦੇ ਕਿਉਂਕਿ ਇਹ ਕਟਿੰਗ ਕਰਕੇ ਲੀਰ ਲਾ ਕੇ 2.5 ਇੰਚ ਦਾ ਤਿਆਰ ਹੋ ਜਾਣਾ ਜੀ। ਉਹਨਾਂ ਦਾ ਜਿਹੜਾ ਡੀਪ ਹੈਗਾ ਗਲਾ 6.5 ਇੰਚ ਹੈ, ਨੀਚੇ ਨੂੰ ਡੀਪ ਹੈਗਾ 6.5। ਇੱਥੋਂ 2 ਇੰਚ ਦਾ ਆਪਾਂ ਫੇਰ ਬਾਕਸ ਤਿਆਰ ਕਰ ਲਾਂਗੇ ਇੱਕ। ਆ ਦੇਖੋ, ਇੱਥੇ ਆਪਾਂ ਹਲਕੀ ਜਿਹੀ ਗੁਲਾਈ ਪਾ ਦਾਂਗੇ। ਇਸ ਤਰ੍ਹਾਂ ਆਪਾਂ ਜਿਹੜਾ ਹੈਗਾ ਪਿਛਲੇ ਗਲੇ ਦੀ ਕਟਾਈ ਵੀ ਕਰ ਦਾਂਗੇ। ਦੋਏ ਲਾਈਨਿੰਗ ਇਕੱਠਾ ਹੀ ਧਰ ਕੇ ਕੱਟਿਆ ਗਿਆ। ਹੁਣ ਆਪਣੇ ਜਿਹੜੇ ਪਿਛਲੇ ਪੱਲੇ ਦੀ ਉਧਰਲੇ ਪਾਸੇ ਆ ਦੇਖੋ ਨਿਸ਼ਾਨ ਲਾਉਣ ਵਾਲੇ ਰਹਿੰਦੇ ਨੇ, ਆਪਾਂ ਉਹ ਵੀ ਲਾ ਦਾਂਗੇ। ਲਓ ਜੀ, ਆਪਣੇ ਕਮੀਜ਼ ਦੀ ਕਟਾਈ ਹੋ ਗਈ।
ਆ ਦੇਖੋ, ਹੁਣ ਆਪਾਂ ਇਹਦੇ ਵਿੱਚੋਂ ਆਪਾਂ ਰੇਬ ਲੀਰ ਵੀ ਕੱਢ ਸਕਦੇ ਹਾਂ ਹਨਾ, ਜੇ ਤੁਸੀਂ ਲਾਉਣੀ ਹੈ। ਇਹ ਤਾਂ ਲਾਈਨਿੰਗ ਵਾਲਾ ਹੈ, ਨਹੀਂ ਤੁਸੀਂ ਇੱਥੋਂ ਪਲੋਈ ਤੇ ਲਾਉਣ ਵਾਲੀ ਲੀਰ ਕੱਢ ਲਓ। ਇਹ ਲਾਈਨਿੰਗ ਵਾਲਾ ਹੈ ਤੇ ਪਲੋਈ ਤੇ ਲੀਰ ਨਹੀਂ ਲੱਗਦੀ ਹੈਗੀ। ਇੱਥੋਂ ਤੁਸੀਂ ਲਾਈਨਿੰਗ ਵਾਲੀ ਜੇ ਸਿੰਪਲ ਕਮੀਜ਼ ਦੀ ਕਟਾਈ ਕਰਦੇ ਹੋ, ਇੱਥੋਂ ਰੇਬ ਤੁਸੀਂ ਪਲੋਈ ਤੇ ਲਾਉਣ ਵਾਲੀ ਲੀਰ ਵੀ ਕੱਢ ਸਕਦੇ ਹੋ। ਲਓ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।